ਜਿੰਨੇ ਪੈਸੇ ਦਊਂਗੇ, ਮੈਂ ਅੱਧੇ ਪੈਸੇ ਆਪਣੇ ਕੋਲੋਂ ਪਾਉਂਗਾ ਜੀ।
ਨਹੀਂ, ਪਹਿਲਾਂ ਤੁਹਾਡੇ ਵੱਲੋਂ ਕਰੋੜ ਰੁਪਏ ਦਾ ਐਲਾਨ ਕੀਤਾ ਗਿਆ।
ਜਿੰਨੇ ਤੇ ਕੋਈ ਗੱਲ ਨਹੀਂ, 5 ਸਾਲ ਦੇ ਕਰੋੜ ਲਾ ਦੂੰਗਾ, ਕੋਈ ਚੱਕਰ ਨਹੀਂ ਹੈਗਾ। ਤੇ ਕੋਈ ਗੱਲ ਨਹੀਂ, 5 ਸਾਲ ਦੇ ਕਰੋੜ ਲਾ ਦੂੰਗਾ, ਕੋਈ ਚੱਕਰ ਨਹੀਂ ਹੈਗਾ। ਤੇ ਕੋਈ ਗੱਲ ਨਹੀਂ, 5 ਸਾਲ ਦੇ ਕਰੋੜ ਲਾ ਦੂੰਗਾ, ਕੋਈ ਚੱਕਰ ਨਹੀਂ ਹੈਗਾ।
ਬਲਾਕ ਖੇੜਾ ਅਧੀਨ ਪੈਂਦੇ ਪਿੰਡ Timberpur ਵਿਖੇ ਬਲਾਕ ਖੇੜਾ ਦੇ ਪ੍ਰਧਾਨ ਅਜੀਤ ਸਿੰਘ, ਸਾਬਕਾ ਸਰਪੰਚ ਲਾਲ ਸਿੰਘ ਅਤੇ ਹੋਰ ਪਤਵੰਤਿਆਂ ਦੀ ਹਾਜ਼ਰੀ ਵਿੱਚ ਪਿੰਡ ਦੀ ਪੰਚਾਇਤ ਨੂੰ ਲੈ ਕੇ ਸਰਬਸੰਮਤੀ ਬਣਾਉਣ ਦੇ ਲਈ ਮੀਟਿੰਗ ਕੀਤੀ ਗਈ, ਜਿਸ ਵਿੱਚ ਸਰਪੰਚ ਲਈ ਹਰਵਿੰਦਰ ਕੌਰ ਪਤਨੀ ਗੁਰਵੀਰ ਸਿੰਘ, ਕੁਲਵਿੰਦਰ ਸਿੰਘ ਪੁੱਤਰ ਸੇਵਾ ਸਿੰਘ, ਰਾਜਵਿੰਦਰ ਕੌਰ ਪਤਨੀ ਬਲਜਿੰਦਰ ਸਿੰਘ, ਬਲਵੀਰ ਕੌਰ, ਅਜੀਤ ਸਿੰਘ, ਗੁਰਦੀਪ ਸਿੰਘ ਅਤੇ ਗੁਰਮੁਖ ਸਿੰਘ ਨੂੰ ਮੈਂਬਰ ਚੁਣਿਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚ ਕੇ ਹਲਕਾ ਵਿਧਾਇਕ ਲਖਵੀਰ ਸਿੰਘ ਰਾਏ ਨੇ ਸਰਬਸੰਮਤੀ ਨਾਲ ਚੁਣੀ ਗਈ ਪੰਚਾਇਤ ਨੂੰ ਸਨਮਾਨਿਤ ਕੀਤਾ।
ਸਰ, ਸਭ ਤੋਂ ਪਹਿਲਾਂ ਤਾਂ ਮੈਂ Timberpur ਦੇ ਸਮੁੱਚੇ ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਇੱਕ ਇਤਿਹਾਸ ਪੈਦਾ ਕੀਤਾ। ਮੈਨੂੰ ਦੱਸਿਆ ਗਿਆ ਕਿ ਚੌਥੀ ਵਾਰ ਸਰਬਸੰਮਤੀ ਹੋਈ ਹੈ। ਸਾਰੇ ਵਧਾਈ ਦੇ ਪਾਤਰ ਹੈ ਨਗਰ ਨਿਵਾਸੀ, ਸਾਡੇ ਬਜ਼ੁਰਗ, ਨੌਜਵਾਨ ਵੀਰ, ਸਾਡੀਆਂ ਮਾਤਾਵਾਂ, ਭੈਣਾਂ। ਔਰ ਦੂਜੀ ਮੈਂ ਵਧਾਈ ਦਿੰਦਾ ਸਾਡੀ ਸਰਪੰਚ ਜਿਹੜੀ ਬਣੀ ਹੈ, ਸਰਪੰਚ ਸਾਹਿਬ, ਪੰਚਾਇਤ, ਉਹਨਾਂ ਦੇ ਮੈਂਬਰ ਸਾਹਿਬਾਨ, ਸਾਡਾ ਸਰਪੰਚ ਵਿੱਕੀ ਬਾਈ ਔਰ ਸਾਡੇ ਮੈਂਬਰ ਸਾਹਿਬਾਨ, ਇਹਨਾਂ ਨੂੰ ਵਧਾਈ ਦਿੰਦਾ। ਔਰ ਇਹਨਾਂ ਨੂੰ ਅੱਜ ਇੱਕ ਜ਼ਿੰਮੇਵਾਰੀ ਮਿਲੀ ਹੈ ਪਿੰਡ ਦੀ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਸਾਰੇ ਨਗਰ ਨੂੰ ਕਿ ਸਮੁੱਚੀ ਟੀਮ ਔਰ ਮੈਂ ਵਿੱਚ ਇਕੱਠੇ ਹੋ ਕੇ ਅਸੀਂ ਆਪਣੇ ਇਸ ਨਗਰ ਦੀ ਕਾਇਆ ਕਲਪ ਕਰਾਂਗੇ। ਜ਼ਿੰਮੇਵਾਰੀ ਲਈ ਹੈ ਨਗਰ ਨੇ ਕਿ ਸਾਨੂੰ ਇੱਕ ਗਰਾਊਂਡ, ਇੱਕ ਜਿਵੇਂ ਹੋਰ ਪਿੰਡਾਂ 'ਚ ਮੈਰਿਜ ਪੈਲੇਸ ਬਣ ਰਹੇ ਆ, ਉਹ ਬਣਾਏ ਜਾਣ। ਅਸੀਂ ਵਾਅਦਾ ਕੀਤਾ ਕਿ ਜਿੱਦਣ ਆਵਾਂਗੇ, ਆਹ ਭੰਗੂ ਸਾਹਿਬ ਖੜ੍ਹੇ ਆ, ਇਹਨਾਂ ਨੇ ਕਿਹਾ ਕਿ 10 ਲੱਖ ਰੁਪਏ ਉਦਣ ਲੈ ਕੇ ਆਉਣਾ। 10 ਲੱਖ ਰੁਪਏ ਜਿੱਦਣ ਵੀ ਆਏਗੇ, ਗ੍ਰਾਂਟ ਲੈ ਕੇ ਆਵਾਂਗੇ। ਉਹ ਤੋਂ ਬਾਅਦ ਇੱਕ ਕੰਮ ਪਹਿਲਾਂ ਪੂਰਾ ਕਰਾਂਗੇ, ਦੂਜਾ ਬਾਅਦ 'ਚ। ਔਰ ਅਸੀਂ ਇਸ ਪਿੰਡ ਨੂੰ ਜਿਵੇਂ ਨੌਜਵਾਨ ਦੇ ਵਿੱਚ ਉਤਸ਼ਾਹ ਹੈ, ਇਹਨਾਂ ਦੇ ਵਿੱਚ ਅਸੀਂ ਨਮੂਨੇ ਦਾ ਔਰ ਇੱਕ ਮਾਡਲ ਪਿੰਡ ਬਣਾ ਕੇ ਦੇਵਾਂਗੇ। ਇਹ ਨਗਰ ਨਿਵਾਸੀ ਅਸੀਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ। ਖੁਸ਼ੀ ਹੈ ਕਿ ਅਸੀਂ ਨਸ਼ਿਆਂ ਤੋਂ ਦੂਰ ਜਾ ਰਹੇ ਹਾਂ, ਗੇਮਾਂ ਵੱਲ ਜਾ ਰਹੇ ਹਾਂ ਔਰ ਲੜਾਈਆਂ ਤੋਂ ਮਿਟਾ ਕੇ ਸਰਬਸੰਮਤੀ ਨਾਲ ਪੰਚਾਇਤਾਂ ਬਣਾ ਰਹੇ ਹਾਂ। ਮੈਂ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਬਹੁਤ ਪਿੰਡਾਂ ਸਰਬਸੰਮਤੀ ਹੋ ਰਹੀ ਹੈ। ਵਾਹਿਗੁਰੂ ਦੀ ਕਿਰਪਾ ਹੈ ਕਿ ਪਿਛਲੇ ਸਾਲ ਜਿਹੜੇ 5 ਸਾਲ ਪਹਿਲਾਂ ਸੀ, ਪਰਚੇ ਕਟਾ ਕਟਾ ਕੇ ਸਰਬਸੰਮਤੀਆਂ ਨਾਲ ਹੋਈਆਂ ਸੀ, ਇਸ ਵਾਰ ਲੋਕਾਂ ਦੇ ਪਿਆਰ ਨਾਲ ਹੋ ਰਹੇ ਆ।
ਔਰ ਬਹੁਤ ਅਸੀਂ ਕਹਿ ਸਕਦੇ ਹਾਂ ਫਤਿਹਗੜ੍ਹ ਸਾਹਿਬ ਦੇ ਇਤਿਹਾਸਕ ਧਰਤੀ ਤੇ, ਬਾਬਾ ਜੋਰਾਵਰ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਦੀ ਮਹਾਨ ਸ਼ਹਾਦਤ ਵਾਲੀ ਧਰਤੀ ਤੇ ਬਹੁਤ ਜ਼ਿਆਦਾ ਇਸ ਵਾਰ ਜਿਹੜੀਆਂ ਸਰਬਸੰਮਤੀਆਂ ਨਾਲ ਹੋਣਗੀਆਂ, ਇਹ ਮੈਂ ਆਸ ਕਰਦਾ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਵੀਰ, ਇਹ ਲੱਖਾਂ ਦੀ ਗੱਲ ਛੱਡੋ, ਤੁਸੀਂ ਇਹ ਦੇਖਿਓ ਕਿ ਆਉਣ ਵਾਲਾ ਪਿੰਡ ਦਾ ਕਿਵੇਂ ਕਾਇਆਕਲਪ ਹੁੰਦੀ ਹੈ। ਇਹਦਾ 5-10 ਲੱਖ ਨਾਲ ਨਹੀਂ ਕੁਝ ਬਣਨਾ, ਇਹਦਾ ਬਹੁਤ ਪੈਸਾ ਆਪਾਂ ਨੂੰ ਲਿਆਉਣਾ ਪਊਗਾ। ਔਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜਿਹੜੇ ਵਿਸ਼ਵਾਸ ਨਾਲ ਤੁਸੀਂ ਮੈਨੂੰ ਚੁਣਿਆ ਔਰ ਪੰਚਾਇਤ ਚੁਣਿਆ, ਅਸੀਂ ਇਕੱਠੇ ਹੋ ਕੇ ਤੁਹਾਡੇ ਵਿਸ਼ਵਾਸ ਨੂੰ ਆਣ ਨਹੀਂ ਆਣ ਦੇਵਾਂਗੇ, ਤੁਹਾਡੇ ਵਿਸ਼ਵਾਸ ਤੇ ਪੂਰਾ ਖਰਾ ਉਤਰਾਂਗੇ।
ਜੀ ਧੰਨਵਾਦ ਕਰਦੇ ਹਾਂ ਸਾਹਿਬ ਦਾ, ਜਿਵੇਂ ਇਹਦੀ ਰਹਿਨੁਮਾਈ 'ਚ ਕੰਮ ਹੋਊਗਾ ਅਸੀਂ ਕਰੂੰਗੇ ਜੀ। ਸਾਰੇ ਪਿੰਡ ਦਾ ਧੰਨਵਾਦ ਜੀ ਮੈਨੂੰ ਚੁਣਨ ਲਈ।
ਜਿਵੇਂ ਪਿੰਡ 'ਚ ਮੋਤਬਰਾਂ ਨੇ ਕੰਮ ਗਿਣਾਏ ਆ ਪਿੰਡ 'ਚ, ਤੁਹਾਨੂੰ ਲੱਗਦਾ ਵੀ ਇਹ ਕੰਮ ਹੋਣ ਵਾਲੇ ਆ ਜਾਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਕੰਮ ਹੋਣ ਵਾਲੇ ਰਲ ਮਿਲ ਕੇ ਕਰੂੰਗਾ ਸਾਰੇ ਕੰਮ ਜੀ।
ਤੁਹਾਡੇ ਵੱਲੋਂ ਵਰਿੰਦਰ ਸਿੰਘ ਨੇ ਵੀ ਕਿਹਾ ਗਿਆ ਕਿ 50 ਲੱਖ ਰੁਪਏ ਜੇਕਰ ਪੰਜਾਬ ਸਰਕਾਰ ਦਿੰਦੀ ਹੈ ਤਾਂ 25 ਲੱਖ ਰੁਪਈਆ ਤੁਹਾਡੇ।
ਹਾਂਜੀ, ਜਿੰਨੇ ਪੈਸੇ ਦਊਂਗੇ ਮੈਂ ਅੱਧੇ ਪੈਸੇ ਆਪਣੇ ਕੋਲੋਂ ਪਾਉਂਗਾ ਜੀ।
ਨਹੀਂ, ਪਹਿਲਾਂ ਤੁਹਾਡੇ ਵੱਲੋਂ ਕਰੋੜ ਰੁਪਏ ਦਾ ਐਲਾਨ ਕੀਤਾ ਗਿਆ।
ਜਿੰਨੇ ਕੋਈ ਗੱਲ ਨਹੀਂ, 5 ਸਾਲ 'ਚ ਕਰੋੜ ਲਾ ਦੂੰਗਾ, ਕੋਈ ਚੱਕਰ ਨਹੀਂ ਹੈਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।